ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Yaadveer Sidhu Vlogs ਤੇ। ਕੱਲ ਅਸੀਂ ਤੀਆਂ ਦਾ ਇੱਕ ਪਾਰਟ ਸ਼ੇਅਰ ਕੀਤਾ ਸੀਗਾ ਤੇ ਅੱਜ ਸੈਕੰਡ ਕਰ ਰਹੇ ਹਾਂ। ਇਹ ਜੀ ਅਸੀਂ ਪੁਰਾਣੇ ਸੱਭਿਆਚਾਰ, ਪੁਰਾਣੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਨਾਲ ਪਿੰਡਾਂ ਦੇ ਵਿੱਚ ਤੀਆਂ ਲੱਗਦੀਆਂ ਹੁੰਦੀਆਂ ਸੀ, ਉਸ ਤਰੀਕੇ ਦੇ ਨਾਲ ਅਸੀਂ ਤੀਆਂ ਲਗਾਈਆਂ ਸੀਗੀਆਂ। I hope ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਪਲੀਜ਼ ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਦੱਬ ਕੇ ਕਰ ਦਿਓ ਜੀ ਸ਼ੇਅਰ, ਕਿਉਂਕਿ ਇਹਨਾਂ ਤੀਆਂ ਦੇ ਵਿੱਚ ਕੋਈ ਲੋਕ ਦਿਖਾਵਾ ਨਹੀਂ ਸੀ, ਕੋਈ ਫਜ਼ੂਲ ਖਰਚੀ ਨਹੀਂ ਸੀਗੀ ਤੇ ਸਿਰਫ ਸਿਰਫ ਇੰਜੋਏ ਸੀਗਾ। ਤੇ I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੂ, ਤਾਂ ਪਲੀਜ਼ ਤੁਸੀਂ ਵੀ ਸਾਡੇ ਨਾਲ ਇੰਜੋਏ ਕਰੋ ਜੀ। ਲੋ ਜੀ, ਪੇਸ਼ ਆ ਪੰਜਾਬ ਦੀਆਂ ਧੀਆਂ ਪਿੰਡਾਂ।
ਉਹ ਅਸੀਂ ਐਂ ਗੱਲ ਕਰੀਏ, ਕਹਿੰਦਾ ਕੋਈ ਨਹੀਂ ਮੈਂ ਆ ਜਾਊਂ, ਤੁਸੀਂ ਬਰੇਤੀ ਲਿਆਓ। ਹਾਂ, ਦੂਰ ਖੜਾ, ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ। ਹਾਂ, ਜੇ ਟਕ ਟਕ। ਹਾਂਜੀ, ਐਤਵਾਰ ਨੂੰ ਤੇ ਆ ਜਾਂਗੇ। ਮੈਂ ਪੁੱਛਿਆ ਸੀ ਬਾਪੂ ਨੂੰ, ਬਾਬਾ ਕਿਵੇਂ ਕਰੇਗਾ? ਕਹਿੰਦਾ ਪੁੱਤ ਮੈਂ ਨਾ ਜਾ।
ਲੰਮੇ ਲਗਰ ਤੇ ਲੰਮੇ ਲਗਰ ਤੇ ਬੈਠਾ ਤੋਤਾ ਲਗਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਲਗਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਲਗਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ।
ਸੁਰਖੀ ਲਾਉਣੀ ਛੱਡ ਦੇ ਭਾਬੀ, ਇਹ ਕੰਮ ਤੇਰਾ ਮਾੜਾ ਨੀ। ਸੁਰਖੀ ਨੇ ਤੇਰਾ ਰੂਪ ਬਣਾਇਆ, ਦੰਦਾਂ ਦਾ ਚਮਕਾਰਾ ਨੀ। ਤੇਰੀ ਸੁਰਖੀ ਨੇ ਭਗਤਾ ਜੋਰ ਕਮਾਇਆ, ਤੇਰੀ ਸੁਰਖੀ ਨੇ ਭਗਤਾ ਜੋਰ ਕਮਾਰਨ, ਤੇਰੀ ਸੁਰਖੀ ਨੇ ਭਗਤਾ ਜੋਰ ਕਮਾਰਨ, ਤੇਰੀ ਸੁਰਖੀ ਨੇ ਭਗਤਾ ਜੋਰ ਕਮਾਰਨ, ਤੇਰੀ ਸੁਰਖੀ ਨੇ ਭਗਤਾ ਜੋਰ ਕਮਾਰਨ। ਬੜੀਆਂ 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 ਨੀ ਦੋਨ ਭੈਣ ਇੱਕੋ ਜਿਹੀਆਂ, ਹੱਸ ਕੇ ਗਿੱਧੇ ਵਿੱਚ ਬੜੀਆਂ ਦੋਨ ਭੈਣ ਇੱਕੋ ਜਿਹੀਆਂ, ਹੱਸ ਕੇ ਗਿੱਧੇ ਵਿੱਚ ਬੜੀਆਂ ਦੋਨ ਭੈਣ ਇੱਕੋ ਜਿਹੀਆਂ, ਹੱਸ ਕੇ ਗਿੱਧੇ ਵਿੱਚ ਬੜੀਆਂ ਦੋਨ ਭੈਣ ਇੱਕੋ ਜਿਹੀਆਂ, ਹੱਸ ਕੇ ਗਿੱਧੇ ਵਿੱਚ ਬੜੀਆਂ ਦੋਨ ਭੈਣ ਇੱਕੋ ਜਿਹੀਆਂ। ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ। ਪਰਨੇ ਪਾਈਆਂ ਛਾਂਟ ਛਾਂਟ ਕੇ ਪਰੇ ਟੋਕਰੇ ਆ ਗਿੱਧੇ ਵਿੱਚ ਲਾਈਆਂ, ਕਿਹੜਾ ਜਿੱਤ ਲੂਗਾ? ਵਕਤਾਂ ਨਾਲ ਬਣਾਈਆਂ, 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 ਕਿਹੜਾ ਜਿੱਤ ਲੂਗਾ?
ਕੋਲੋਂ ਮੋਤੀ ਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਤੀ ਨੇ ਕੀ ਨੱਚਣਾ,
ਪਤਲੋ ਆਏ ਨੱਚਦੀ ਜਿਵੇਂ ਨੱਚਦਾ ਸੜਕ ਤੇ ਬੋਤਲ ਵਿੱਚ ਦਰਿਆਵਾਂ ਦੇ, ਖਾ ਗਈ ਸੋਹਣੀਏ ਗੋਤਲ ਵਿੱਚ ਦਰਿਆਵਾਂ ਦੇ, ਖਾ ਗਈ ਸੋਹਣੀਏ ਗੋਤਲ ਵਿੱਚ ਦਰਿਆਵਾਂ ਦੇ, ਖਾ ਗਈ ਸੋਹਣੀਏ ਗੋਤਣ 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 ਵਿੱਚ ਦਰਿਆਵਾਂ ਦੇ।
ਅਗਲਾ ਕੋ ਕੱਲੀ ਬੁੜੀ ਨੱਚੀ ਜੇ।
ਨੱਚਦੇ ਠੁਮਕੇ ਨੂੰ ਲੱਪ ਖੰਡ ਤੇ ਸਹਿਜ ਦਾ ਪਾਣੀ, ਨੱਚਦੇ ਠੁਮਕੇ ਨੂੰ।
ਤੇਰਾ ਜੀਵੇ ਵਾਲਕਾ ਇੱਥੋਂ ਨੱਚਦੀ ਆ, ਤੇਰਾ ਜੀਵੇ ਵਾਲਕਾ ਇੱਥੋਂ ਨੱਚਦੀ ਆ। ਤੇਰੇ ਜੇਠ ਤੇ ਜੇਠਾਣੀ ਲੋਹਗੜੀ ਦੇ ਜੇਠ ਨੇ ਜੇਠਾਣੀ ਕੁੱਤੀ ਇੰਨੀ ਕੁੱਤੀ ਪਾਟ ਗਈ, ਜੇਠ ਨੇ ਜੇਠਾਣੀ ਕੁੱਤੀ ਇੰਨੀ ਆਈ ਵੀ ਕਰਿਆ ਕਰ ਨਾਲ। ਜੇਠ ਨੇ ਜੇਠਾਣੀ ਕੁੱਤੀ
ਔਰ ਇੱਥੇ ਜਿੰਨਾ ਖੇਡ ਮਸ਼ੀਨ ਚ
ਘਰੇ ਜਾ ਕੇ ਬੈਠੀ ਕੁੱਤੀ ਇੰਨੀ ਕੁੱਤੀ ਫਾਟ ਗਈ, ਜੇਠ ਨੇ ਜੇਠਾਣੀ ਕੁੱਤੀ ਇੰਨੀ ਕੁੱਤੀ ਫਾਟ ਗਈ।
ਤਾਂ ਤਾਂ ਮੁਕਾਬਲਾ।
ਸੂਰਮਿਆ ਫੇਰ ਕਦੇ ਦਿਨ ਟੱਕਰੀ ਮੈਂ ਬੈਠਾ ਸੂਰਮਿਆ। ਸਾਡੇ ਦੇਵਾ ਬੰਨੂ ਦਿੱਤਾ ਟੋਬੇ ਉੱਤੇ ਕਰ ਵੇ, ਜਦ ਡੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ, ਜਦ ਡੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ, ਜਦ ਡੱਡੂ ਬੋਲਦੇ।
ਫੇਰ ਆਟਾ ਨੀ
ਕੌਣ ਲੜੇ ਕੌਣ ਪਟਾਵੇ ਚਾਟਾ ਨੀ ਕੌਣ ਲੜੇ ਕੌਣ ਪਟਾਵੇ ਲੱਗ ਜਾ ਨਾਲ ਕੌਣ ਲੜੇ ਕੌਣ ਪਟਾਵੇ ਚਾਟਾ ਨੀ ਕੌਣ ਲੜੇ ਕੌਣ ਪਟਾਵੇ ਚਾਟਾ ਨੀ ਕੌਣ ਲੜੇ। ਮਾਪੇ ਤੇਰਾ ਨੇ ਅੱਡ ਕਰ ਦਿੱਤਾ, ਦੇ ਕੇ ਟੁੱਟਿਆ ਬਨੇਰਾ ਵੇ ਕਿਉਂ ਡੋਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਕਿਉਂ ਡੋਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਕਿਉਂ ਡੋਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਕਿਉਂ ਡੋਲਿਆ ਫਿਰੇ। ਕਰਦੀ ਤੂੰ ਮਦਰਾਂ ਦੀ ਕੋਟੀ ਨੀ ਮੈਂ ਤੇਰਾ ਮੋਹ ਕਰਦੀ, ਤੂੰ ਮਦਰਾਂ ਦੀ ਕੋਟੀ ਨੀ ਮੈਂ ਤੇਰਾ ਮੋਹ ਕਰਦੀ। ਕਾ ਸਿੰਘਾ ਲਿਆ ਬੱਕਰੀ ਵੇ ਦੁੱਧ ਰੀੜੀ ਕਰ, ਸਿੰਘਾ ਲਿਆ ਬੱਕਰੀ ਵੇ ਦੁੱਧ ਰੀੜੀ ਕਰ।
ਵੀਰ ਮੇਰਾ ਨੀ ਜਮਾਈ ਠੇਕੇਦਾਰ ਦਾ, ਤੇ ਬੋਤਲਾਂ
ਵੀਰ ਮੇਰਾ ਨੀ ਜਵਾਈ ਥਾਣੇਦਾਰ ਦਾ।
ਤੇਰੀ ਬੇਗੀ ਮੇਰਾ ਜੱਟਾ ਸੁੱਟ ਪਤਲੇ ਤੇਰੀ ਬੇਗੀ ਮੇਰਾ ਜੱਟਾ ਸੁੱਟ ਪਤਲੇ ਤੇਰੀ।
ਮੇਰਾ ਜੱਟਾ ਪਤੇਲੇ ਪੱਤਾ, ਤੇਰੀ ਬੇਗੀ ਮੇਰਾ।
ਪਾਣ ਦੀ ਬੇਗੀ ਨੂੰ ਵਿਆਹ ਕੇ ਲੈ ਗਿਆ ਜੱਕਾ, ਪਾਣ ਦੀ ਬੇਗੀ ਨੂੰ ਕੇ ਲੈ ਗਿਆ ਜੱਕਾ, ਪਾਣ ਦੀ ਬੇਗੀ ਨੂੰ।
ਉਹ ਅਸੀਂ ਐਂ ਗੱਲ ਕਰੀਏ, ਕਹਿੰਦਾ ਕੋਈ ਨਹੀਂ ਮੈਂ ਆ ਜਾਊਂ, ਤੁਸੀਂ ਬਰੇਤੀ ਲਿਆਓ। ਹਾਂ,
ਰਾਂਝਾ ਦੂਰ ਖੜਾ, ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ,
ਉਹ ਤਾਂ ਗੱਲ ਆ ਵੀ ਮੀਂਹ ਆਉਂਦਾ ਹੀ ਹੁਣ ਡਰ ਰਹਿੰਦਾ ਵੀ ਆਪਣੇ ਪਾਣੀ ਨਾ ਪੈ ਜਾਵੇ। ਹਾਂ, ਕੁੱਟਾ ਕਟਾਈ। ਹਾਂਜੀ, ਐਤਵਾਰ ਨੂੰ ਕੋਈ ਗੱਲ ਨਹੀਂ, ਅਸੀਂ ਆ ਜਾਂਗੇ। ਮੈਂ ਪੁੱਛਿਆ ਸੀ ਬਾਪੇ ਨੂੰ, ਬਾਬਾ ਕਿਵੇਂ ਕਰੇਗਾ? ਕਹਿੰਦਾ ਪੁੱਤ ਮੈਂ ਨਾ
ਅਸੀਂ ਮੈਂ
ਚੱਲ ਮੈਂ ਕਿਹੜੀ ਕੁੜੀ ਨਾਲ ਹੁੰਦਾ ਲਾ ਦੇ। ਹੋਰ। ਹਾਂ ਹਾਂ ਹਾਂ।